Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਬਠਿੰਡਾ ਦੇ ਸੇਂਟ ਜੇਵੀਅਰ ਸਕੂਲ ਦੇ ਖਿਡਾਰੀਆਂ ਨੇ ਆਪਣਾ, ਆਪਣੇ ਮਾਪਿਆਂ ਦਾ ਅਤੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਸਕੂਲ ਦੀ ਟੀਮ ਨੇ ਬਾਸਕਟਬਾਲ ਗੇਮ ਦੇ ਵਿੱਚ ਗੋਲਡ ਮੈਡਲ ਜਿੱਤਿਆ ਹੈ। ਇਹ ਸਟੇਟ ਪੱਧਰ ਦਾ ਮੁਕਾਬਲਾ ਸੀ ਜਿਹੜਾ ਕਿ ਮੁਹਾਲੀ ਦੇ ਵਿੱਚ ਹੋਇਆ। ਇਸ ਮੁਕਾਬਲੇ ਦੇ ਵਿੱਚ ਇਹਨਾਂ ਖਿਡਾਰੀਆਂ ਨੇ ਸੋਨੇ ਦਾ ਤਗਮਾ ਆਪਣੇ ਨਾਮ ਦਰਜ ਕੀਤਾ ਹੈ। ਗੋਲਡ ਮੈਡਲ ਹਾਸਲ ਕਰਨ ਮਗਰੋਂ ਜਦੋਂ ਇਹ ਟੀਮ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਉਤਰੀ ਤਾਂ ਕੋਚ ਸਮੇਤ ਇਸ ਟੀਮ ਦਾ ਭਰਵਾਂ ਸਵਾਗਤ ਕੀਤਾ ਗਿਆ, ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਹੁਣ ਇਹ ਖਿਡਾਰੀ ਅੱਗੇ ਨੈਸ਼ਨਲ ਖੇਡਣ ਦੇ ਲਈ ਜਾਣਗੇ। ਨੈਸ਼ਨਲ ਪੱਧਰ ਤੇ ਹੋਣ ਵਾਲੇ ਮੁਕਾਬਲੇ ਛੱਤੀਸਗੜ੍ਹ ਵਿੱਚ ਹੋਣਗੇ ਔਰ ਇਹਨਾਂ ਖਿਡਾਰੀਆਂ ਨੇ ਕਿਹਾ ਹੈ ਕਿ ਉਹ ਨੈਸ਼ਨਲ ਪੱਧਰ ਤੇ ਹੋਣ ਵਾਲੇ ਮੁਕਾਬਲਿਆਂ ਦੇ ਲਈ ਵੀ ਸਖਤ ਮਿਹਨਤ ਕਰਨਗੇ ਅਤੇ ਗੋਲਡ ਮੈਡਲ ਜਿੱਤਣਗੇ। ਇਹਨਾਂ ਖਿਡਾਰੀਆਂ ਨੇ ਸਕੂਲ ਦੀ ਮੈਨੇਜਮੈਂਟ ਦਾ ਵੀ ਧੰਨਵਾਦ ਕੀਤਾ ਹੈ, ਨਾਲ ਹੀ ਆਪਣੇ ਕੋਚ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕੀਤਾ ਹੈ, ਜਿਨ੍ਹਾਂ ਦੀ ਮਿਹਨਤ ਸਦਕਾ ਉਹ ਅੱਜ ਗੋਲਡ ਮੈਡਲ ਜਿੱਤਣ ਦੇ ਵਿੱਚ ਕਾਮਯਾਬ ਹੋਏ ਨੇ। ਇਹਨਾਂ ਖਿਡਾਰੀਆਂ ਦੇ ਮਾਪਿਆਂ ਦੇ ਵਿੱਚ ਵੀ ਕਾਫੀ ਜ਼ਿਆਦਾ ਖੁਸ਼ੀ ਅਤੇ ਉਤਸ਼ਾਹ ਦੇਖਿਆ ਗਿਆ ਹੈ। ਇਸ ਵੇਲੇ ਇਹਨਾਂ ਖਿਡਾਰੀਆਂ ਔਰ ਖਿਡਾਰੀਆਂ ਦੇ ਮਾਪਿਆਂ ਅਤੇ ਨਾਲ ਹੀ ਕੋਚ ਦਵਿੰਦਰਪਾਲ ਸਿੰਘ ਨੇ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਪਰਫਾਰਮੈਂਸ ਤੋਂ ਅਸੀਂ ਬਹੁਤ ਖੁਸ਼ ਹਾਂ ਜੀ। ਬੱਚਿਆਂ ਦੀ ਪਰਫਾਰਮੈਂਸ ਤੋਂ ਸਕੂਲ ਦਾ ਨਾਮ ਰੌਸ਼ਨ ਕਰਿਆ ਬੱਚਿਆਂ ਨੇ। ਡੀਪੀ ਸਰ ਦੀ ਮਿਹਨਤ, ਦੂਜੇ ਕੋਚ ਸਰ ਦੀ, ਬਾਸਕਟਬਾਲ ਸਰ ਦੀ ਮਿਹਨਤ ਰੰਗ ਲਿਆਈ ਹੈ ਜੀ। ਹਾਂਜੀ, ਸਾਰੇ ਬਠਿੰਡੇ ਦਾ ਨਾਮ ਰੌਸ਼ਨ ਕਰਿਆ ਬੱਚਿਆਂ ਨੇ, ਸਾਨੂੰ ਬਹੁਤ ਖੁਸ਼ੀ ਹੈ ਜੀ।
ਕੀ ਕਹਿਣਾ ਚਾਹੋਗੇ?
ਸਰ, ਸਾਰੇ ਕੋਚ ਸਾਹਿਬ ਦਾ, ਸਾਰੇ ਟੀਮ ਵਰਕ ਦਾ ਬਹੁਤ ਬਹੁਤ ਧੰਨਵਾਦ। ਬਹੁਤ ਖੁਸ਼ੀ ਹੋਈ ਹੈ, ਬੱਚਿਆਂ ਨੇ ਬਹੁਤ ਹੀ ਸੋਹਣਾ ਆਪਣਾ ਜਿਹੜਾ ਨਿਭਾ ਬਹੁਤ ਸੋਹਣਾ ਕੀਤਾ ਹੈ। ਸਾਰੇ ਜ਼ੇਵੀਅਰ ਟੀਮ ਨੂੰ ਬਹੁਤ ਬਹੁਤ ਸਾਰਿਆਂ ਵੱਲੋਂ, ਪੇਰੈਂਟਸ ਵੱਲੋਂ ਵਧਾਈਆਂ ਹੋਣ। ਅੱਗੇ ਨੈਸ਼ਨਲ ਤੇ ਵੀ ਅਸੀਂ ਇਹੀ ਚਾਹੁੰਦੇ ਹਾਂ ਵੀ ਬੱਚੇ ਜਿੱਤ ਕੇ ਆਉਣ ਤੇ ਨਸ਼ਿਆਂ ਤੋਂ ਮੁਕਤ ਰਹਿਣ। Thank you sir.
ਅੱਜ ਆਪਣਾ ਕਿਹੜਾ ਸਕੂਲ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਦਵਿੰਦਰਪਾਲ ਸਿੰਘ ਹੈ, ਸੈਂਟ ਜੇਵੀਅਰ ਸਕੂਲ ਬਠਿੰਡਾ ਜੀ।
ਕੀ ਕਹਿਣਾ ਚਾਹੋਗੇ, ਅੱਜ ਬੱਚੇ ਜਿਹੜੇ ਆਏ ਆਪਣੇ?
ਅੱਜ ਬੱਚੇ ਆਏ ਜੀ, ਬੜੀ ਖੁਸ਼ੀ ਹੈ, ਜਿੱਤ ਕੇ ਆਏ ਨੇ ਕਲਸਟਰ। ਹੁਣ ਇਹ ਟੀਮ ਸਿੱਧੀ ਨੈਸ਼ਨਲ ਜਾਊਗੀ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਚਰਨਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਬੱਚੇ ਕਿਹੜੇ ਸਕੂਲ ਦੇ ਸੀ?
ਸੈਂਟ ਜੇਵੀਅਰ ਸਕੂਲ ਦੇ ਬੱਚੇ ਆਈ, ਬਹੁਤ ਵਧੀਆ ਪਰਫਾਰਮੈਂਸ ਰਹੀ, ਗੋਲਡ ਜਿੱਤ ਕੇ ਆਏ ਆ। ਸਕੂਲ ਮੈਨੇਜਮੈਂਟ ਦਾ, ਦਪਿੰਦਰ ਸ- ਦਵਿੰਦਰ ਸਰ ਦਾ, ਡੀਪੀ ਸਰ ਦਾ ਕੋਟੀ ਕੋਟੀ ਧੰਨਵਾਦ, ਸੋਨੂ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਮੋਟੀਵੇਸ਼ਨ ਕਰਕੇ ਇਹ ਗੋਲਡ ਲੈ ਕੇ ਆਏ ਆ। ਨੈਸ਼ਨਲ ਅਗਲੇ ਮਹੀਨੇ ਇਹਨਾਂ ਨੇ ਛੱਤੀਸਗੜ੍ਹ ਜਾਣਾਗਾ। ਪਰਮਾਤਮਾ ਮੂਹਰੇ ਅਰਦਾਸ ਹੈ ਕਿ ਉੱਥੇ ਵੀ ਬੱਚੇ ਆਪਦੀ ਮਿਹਨਤ ਕਰਕੇ ਗੋਲਡ ਲੈ ਕੇ ਆਉਣ। Thank you.